ਕਾਦੀਆਂ ਨੂੰ ਗੁਰਦਾਸਪੁਰ ਲਿੰਕ ਰੋਡ ਨਾਲ ਜੋੜਨ ਵਾਲੀ ਨਹਿਰ ਤੇ ਬਣੇ ਪੁਲ ਦੀ ਹਾਲਤ ਬੇਹੱਦ ਮਾੜੀ ਹੋ ਗਈ ਹੈ। ਇਸ ਪੁਲ ਤੋਂ ਕੁਝ ਹੀ ਦੂਰੀ ਤੋਂ ਨਿਕਲਦੇ ਨਿਰਮਾਣ ਅਧੀਨ ਕਟੜਾ ਦਿੱਲੀ ਹਾਈਵੇ ਮਾਰਗ ਨੂੰ ਜਾਣ ਵਾਲਾ ਸਾਰਾ ਮਟੀਰੀਅਲ ਟਿੱਪਰਾਂ ਰਾਹੀਂ ਇਸੇ ਪੁਲ ਤੋਂ ਗੁਜ਼ਰ ਰਿਹਾ ਹੈ। ਪੁਲ ਜਰਜਰ ਹਾਲਤ ਵਿੱਚ ਹੈ ਅਤੇ ਟਿੱਪਰਾਂ ਦੀ ਆਵਾਜਾਈ ਨਾਲ ਇਸ ਦੇ ਡਿੱਗਣ ਦਾ ਖਦਸ਼ਾ ਹੋਰ ਵੱਧ ਗਿਆ ਹੈ। ਇਸ ਪੁਲ ਦੇ ਲਾਗੇ ਹੀ ਰਿਆੜਕੀ ਕਾਲਜ, ਰਿਆੜਕੀ ਸਕੂਲ ਅਤੇ ਸਰਕਾਰੀ ਮਿਡਲ ਸਕੂਲ ਹਨ। ਪੁਲ ਰਾਹੀਂ ਹਜ਼ਾਰਾਂ ਹੀ ਬੱਚੇ ਸਕੂਲਾਂ ਵਿੱਚ ਜਾਂਦੇ ਹਨ। ਪੁਲ ਦੀ ਹਾਲਤ ਇੰਨੀ ਖਸਤਾ ਹੈ ਕਿ ਇਹ ਕਦੇ ਵੀ ਵੱਡੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਸਥਾਨਕ ਨਿਵਾਸੀ ਮੰਗ ਕਰਦੇ ਹਨ ਕਿ ਕੋਈ ਵੱਡਾ ਹਾਦਸਾ ਵਾਪਰਨ ਤੋਂ ਪਹਿਲਾਂ ਇਸ ਪੁਲ ਦੀ ਜਲਦੀ ਤੋਂ ਜਲਦੀ ਮੁਰੰਮਤ ਕੀਤੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਅਮਰਤਪਾਲ ਸਿੰਘ, ਸਾਬਕਾ ਫੌਜੀ, ਪਿੰਡ ਤੁਗਲਵਾਲ ਤੋਂ। ਜਿਸ ਤਰ੍ਹਾਂ ਕਿ ਆਪਦੇ ਸਾਹਮਣੇ ਮੈਂ ਪਹਿਲਾਂ ਵੀ ਸਰਕਾਰ ਦੇ ਸਾਹਮਣੇ ਇੱਕ ਬੇਨਤੀ ਕੀਤੀ ਸੀ, ਇੱਕ ਵੀਡੀਓ ਵੀ ਪਾਈ ਸੀ, ਜਿੱਦਾਂ ਕਿ ਤੁਸੀਂ ਆਹ ਹਾਲਤ ਵੇਖ ਰਹੇ ਹੋ ਪੁਲ ਦੀ, ਜਿਹੜਾ ਕਿ ਇੱਕ ਬਹੁਤ ਵੱਡੇ ਹਾਦਸੇ ਨੂੰ, ਮਤਲਬ ਹਾਦਸਾ ਹੋ ਸਕਦਾ ਵਾ। ਤੁਸੀਂ ਪੁਲ ਦੀ ਹਾਲਤ ਵੇਖ ਕੇ ਕਦੋਂ ਵੀ ਡਿੱਗ ਸਕਦਾ ਵਾ ਇਹ ਪੁਲ। ਅੱਗੇ ਮੈਂ ਬੇਨਤੀ ਕੀਤੀ ਵੀ ਇਹਦੇ ਵੱਲ ਵਿਸ਼ੇਸ਼ ਧਿਆਨ ਦਿੱਤਾ। ਜਿੱਦਾਂ ਕਿ ਤੁਸੀਂ ਜਾਣਦੇ, ਇੱਥੇ ਲਾਗੇ ਸਕੂਲ ਆ, ਚਾਰ ਪੰਜ ਬੱਸਾਂ ਆਉਂਦੀਆਂ ਵਾ, ਮੇਨ ਹਾਈਵੇ ਜਿਹੜਾ ਦਿੱਲੀ ਜੰਮੂ ਕਟੜਾ ਹਾਈਵੇ ਲੰਘ ਰਿਹਾ, ਉਹਦੀ ਜਿੰਨੀ ਵੀ ਟ੍ਰੈਫਿਕ ਚੱਲਦੀ, ਉਹਦੀ ਵੱਡੇ ਚੱਲਦੇ ਟਿੱਪਰ ਚੱਲਦੇ ਆ ਮਿੱਟੀ ਵਾਲੇ, ਉਹ ਸਾਰੇ ਇਸ ਤੋਂ ਲੰਘ ਰਹੇ ਆ। ਇਹ ਪੁਲ ਕਿਸ ਵੇਲੇ ਵੀ ਡਿੱਗ ਸਕਦਾ। ਇਹ ਪੁਲ ਮੇਨ ਜਿਹੜਾ ਸ਼ਾਰਟਕਟ ਕਾਦੀਆਂ ਨੂੰ ਰੋਡ ਆ, ਉਹਨੂੰ ਜੋੜਦਾ, ਕਾਦੀਆਂ ਸ਼ਹਿਰ ਨੂੰ ਜੋੜਦਾ ਜੇ। ਮੇਨ ਪੁਲ ਮਤਲਬ ਜਿਹੜਾ ਬੇਟ ਇਲਾਕੇ ਨੂੰ ਮੇਨ ਪੁਲ, ਇਹ ਸ਼ਾਰਟਕਟ ਪੈਂਦਾ ਕਾਦੀਆਂ ਦਾ, ਇਹ ਪੁਲ ਪੈਂਦਾ ਜੀ। ਇਹ ਕਰਕੇ ਬੇਨਤੀ ਕਰਦੇ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ, ਇਹ ਪੁਲ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਹਾਦਸਾ ਹੋਣ ਦੇ ਚਾਂਸ ਹੈਗੇ। ਹੋ ਸਕਦਾ ਮਹੀਨਾ ਕੱਢੇ, 2 ਮਹੀਨੇ ਕੱਢੇ, ਜਿਸ ਤਰ੍ਹਾਂ ਇੱਥੇ ਹੈਵੀ ਟ੍ਰੈਫਿਕ ਚੱਲ ਰਹੀ ਆ, ਜਿਹੜਾ ਜੰਮੂ ਕਟੜਾ ਤੁਹਾਨੂੰ ਕਿ ਪਤਾ ਹੀ ਆ ਲੰਘ ਰਿਹਾ ਵਾ, ਉਸ ਕਰਕੇ ਇਹਦੀ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਹੋ ਚੁੱਕੀ ਆ। ਤਾਂ ਅਸੀਂ ਬੇਨਤੀ ਆ ਕਰਦੇ ਹਾਂ ਵੀ ਹਾਦਸਾ ਹੋਣ ਤੋਂ ਪਹਿਲਾਂ ਸਰਕਾਰ ਨੂੰ ਬੇਨਤੀ ਕਰ ਦਿੰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਜਲਦੀ ਤੋਂ ਜਲਦੀ ਇੱਥੇ ਪੁਲ ਨਵਾਂ ਬਣਾਇਆ ਜਾਵੇ, ਜੋ ਕਿ ਇਹ ਪੁਲ ਅੱਜ ਤੋਂ ਮੇਰਾ ਖਿਆਲ 10-15 ਸਾਲ ਪਹਿਲਾਂ ਬਣ ਜਾਣਾ ਚਾਹੀਦਾ ਸੀ। ਪਰ ਇਸ ਦੀ ਹਾਲਤ ਵੇਖੋ, ਮੈਂ ਬੇਨਤੀ ਕਰੂੰਗਾ ਪੱਤਰਕਾਰ ਸਾਹਿਬ ਨੂੰ ਵੀ ਇਹਦੀ ਹਾਲਤ ਵਿਖਾਈ ਜਾਵੇ, ਬਹੁਤ ਹੀ ਮਾੜੀ ਕੰਡੀਸ਼ਨ। ਬਹੁਤ ਬਹੁਤ ਧੰਨਵਾਦ।
ਕਿੰਨਾ ਕੁ ਪੁਰਾਣਾ ਹੈ?
ਇਹ ਤਕਰੀਬਨ ਭਾਜੀ ਮੇਰੀ ਉਮਰ 45 ਸਾਲ ਹੋ ਗਈ ਜੇ, ਸਾਡੀ ਹੋਸ਼ ਤੋਂ ਵੀ ਪਹਿਲਾਂ ਦਾ ਪੁਲ ਬਣਿਆ ਹੈ। ਮੇਰਾ ਖਿਆਲ ਵੀ 70-80 ਸਾਲ ਤੋਂ ਸ਼ਾਇਦ ਉੱਤੇ ਹੀ ਹੋ ਗਿਆ ਹੋਊਗਾ। ਇੱਕ ਵਾਰੀ ਇਹ ਪੁਲ ਬਣਨ ਵਾਸਤੇ ਕੋਈ ਪੁਲੀਆਂ ਪਲੀਆਂ ਵੀ ਆਈਆਂ, ਪਰ ਦੁਬਾਰਾ ਉਹਦੇ ਫਿਰ ਕੋਈ ਜਾਂਚ, ਪਤਾ ਨਹੀਂ ਕੋਈ ਕਾਗਜ਼ਾਂ 'ਚ ਹੀ ਬਣ ਗਿਆ ਹੋਵੇ ਸ਼ਾਇਦ, ਉਹ ਸਾਨੂੰ ਪਤਾ ਨਹੀਂ ਜੇ, ਉਹ ਪਹਿਲਾਂ ਸਰਕਾਰਾਂ ਦੀ ਗੱਲ ਵਾ।
ਭਾਰਤ ਪਾਕਿਸਤਾਨ ਬਣਨ ਤੋਂ ਪਹਿਲਾਂ ਦਾ?
ਮੇਰੇ ਖਿਆਲ ਨਾਲ ਸ਼ਾਇਦ ਸਾਡੀ ਹੋਸ਼ ਤੋਂ ਪਹਿਲਾਂ ਦੀ ਗੱਲ ਆ, ਮੰਨ ਲਓ ਵੀ ਅਸੀਂ 45-50 ਸਾਲ ਦੇ ਅਸੀਂ ਹੋ ਗਏ ਆ, ਤਾਂ ਸਾਡੀ ਹੋਸ਼ ਤੋਂ ਪਹਿਲਾਂ ਦਾ ਪੁਲ ਬਣਿਆ ਵਾ। ਤੇ ਦੁਬਾਰਾ ਇੱਕ ਵਾਰੀ ਬਣਨਾ ਵੀ ਚਾਹਿਆ, ਲੇਕਿਨ ਪਤਾ ਨਹੀਂ ਕਿਸ ਕੰਡੀਸ਼ਨ ਕਰਕੇ ਰੁਕ ਗਿਆ ਕਿ ਜਾਂ ਕਾਗਜ਼ਾਂ 'ਚ ਬਣ ਗਿਆ, ਉਹ ਸਾਨੂੰ ਨਹੀਂ ਜੀ ਪਤਾ, ਪਹਿਲੀਆਂ ਸਰਕਾਰਾਂ ਦੀ ਗੱਲ ਵਾ। ਇਹ ਵੇਲੇ ਤੇ ਮਤਲਬ ਕੋਈ ਕਿਸੇ ਵੱਡੇ ਹਾਦਸੇ ਨੂੰ ਇਹ ਪੁਲ ਜਿਹੜਾ ਕਿ ਹੋ ਸਕਦਾ ਵੱਡਾ ਹਾਦਸਾ, ਬਹੁਤ ਵੱਡਾ ਹਾਦਸਾ ਹੋ ਸਕਦਾ ਇਹ ਪੁਲ ਦੇ ਕਾਰਨ। ਇਹ ਕਰਕੇ ਬੱਚਿਆਂ ਦੀਆਂ ਬੱਸਾਂ ਆਉਂਦੀਆਂ ਭਾਜੀ, ਆਹ ਵੇਖੋ ਲਾਗੇ ਸਕੂਲ ਵਾ, ਬੱਸਾਂ ਇੱਥੋਂ ਸਾਰੇ ਸਕੂਲਾਂ ਦੀਆਂ ਬੱਸਾਂ ਇੱਥੋਂ ਲੰਘਦੀਆਂ, ਜਿੰਨੇ ਪਿੰਡ ਵੱਲ ਤੁਗਲਵਾਲ ਦੇ ਪੰਜ ਸਕੂਲ ਵਾ, ਪੰਜਾਂ ਦੀਆਂ ਇੱਥੋਂ ਬੱਸਾਂ ਲੰਘਦੀਆਂ। ਕੋਈ ਕੱਲ੍ਹ ਨੂੰ ਹਾਦਸਾ ਹੋ ਗਿਆ ਬੱਚਿਆਂ ਦੇ ਨਾਲ, ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੀ ਹੋਊਗਾ। ਫਿਰ ਅਸੀਂ ਤੇ ਉਹੀ ਬੇਨਤੀ ਕਰਾਂਗੇ ਬਾਰ-ਬਾਰ ਵੀ ਕਿੰਨੀ ਵਾਰੀ ਅਸੀਂ ਬੇਨਤੀ ਕਰ ਚੁੱਕੇ ਹਾਂ, ਇਸ ਕਰਕੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਫਿਰ ਦੁਬਾਰਾ ਡੀਸੀ ਸਾਹਿਬ ਨੂੰ ਕਹਿੰਦੇ ਹਾਂ ਵੀ ਇਹ ਪੁਲ ਵੱਲ ਧਿਆਨ ਦੇ ਕੇ ਇਹਦੀ ਜਲਦੀ ਤੋਂ ਜਲਦੀ ਇਹ ਨਵਾਂ ਪੁਲ ਬਣਾਇਆ ਜਾਵੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।